ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤਾਂ ਵੱਛੀ ਆ ਟੌਪ ਬਰੀਡ ਤੇ ਇੱਕ ਵੈੜ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਤੇ ਮੁੱਲ ਬਾਈ ਨੇ ਤਾਂ ਜਿਹੜਾ ਬਹੁਤ ਘੱਟ ਦੱਸਿਆ ਹੈਗਾ ਬਾਈ। ਤੇ ਇੱਕ ਵੈੜ ਸੂਈ ਸਵਾਈ ਆ ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਸਿੰਘ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦੇ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਬਰਨਾਲੇ ਵਾਲੇ ਪਾਸੋਂ ਸਹਿਣਾ ਪੈ ਜਾਂਦਾ, ਮਾਨਸਾ ਵਾਲੇ ਪਾਸੇ ਤੋਂ ਤਪਾ ਨੇੜੇ ਪੈ ਜਾਂਦਾ ਹੈ, ਭਗਤੇ ਭਾਈ ਵਾਲੇ ਪਾਸੋਂ ਤੇ ਮੋਗੇ ਵਾਲੇ ਪਾਸੋਂ ਆਪਾਂ ਨੂੰ ਭਦੌੜ ਨੇੜੇ।
ਹੂੰ ਓਕੇ। ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਵੀ?
ਇਹ ਤੀਜਾ ਸੂਆ ਸੂਈ ਵੀ ਹੈ।
ਓਕੇ।
ਇਸ ਟਾਈਮ ਚੌਦਾਂ ਕਿਲੋ ਦੁੱਧ ਚੋਣ ਦਾ, ਮਗਰ ਇਹਦੇ ਵੱਛਾ, ਇਹਨੂੰ ਡੇਢ ਮਹੀਨੇ ਦੀ ਕਹਿ ਲਓ, ਇਹਨੂੰ ਪੌਣੇ ਦੋ ਮਹੀਨੇ ਦੀ ਕਿਲੋ।
ਠੀਕ ਆ। ਬੱਚਾ, ਠੀਕ ਆ। ਓਕੇ।
ਬਾਰਾਂ ਤੋਂ ਤੇਰਾਂ ਦਿਨ ਹੋ ਗਏ ਇਹਦੇ ਟੀਕਾ ਭਰਾਏ ਨੂੰ।
ਠੀਕ ਆ ਬਾਈ।
ਚੌਦਾਂ ਲੀਟਰ ਦੁੱਧ ਦੇ ਅਗਲਾ ਤੇਰਾਂ ਮੰਨ ਕੇ ਸੌਦਾ ਕਰ ਲੇ, ਚੌਦਾਂ ਅਗਲਾ ਚੋ ਲਿਆ।
ਓਕੇ ਬਾਈ।
ਸੀਲ ਸਾਊ, ਚੁਆਈ ਦਾ ਕੋਈ ਅੰਤ।
ਹੂੰ ਖੋਲ ਦੇ ਮਾੜੀ ਤੋਰ ਦੇ।
ਬਰੀਡ ਵਾਲੀ ਆ, ਥੋੜੀ ਜਿਹੀ ਬੰਦਿਆਂ ਨੇ ਸਾਂਭੀ ਨਹੀਂ, ਗਰਮੀ ਆ ਗਈ।
ਹੂੰ ਹੂੰ ਠੀਕ ਆ।
ਵਹਿੜ ਆਪਣੇ ਕੋਲੇ ਗਈ ਸੀ, ਪੱਚੀ ਛੱਬੀ ਕਿਲੋ ਦੁੱਧ ਸੀ ਵਹਿੜ।
ਠੀਕ ਆ ਬਾਈ। ਹੂੰ
ਹੁਣ ਵੀ ਦੁੱਧ ਅਠਾਰਾਂ ਕਿਲੋ ਵਹਿੜ, ਜਿੱਥੋਂ ਤੱਕ ਮੇਰਾ ਅੰਦਾਜ਼ਾ ਹੈ ਕਿ ਖਾਣ ਪੀਣ ਦੀ ਬਹੁਤ ਖੁੱਲੀ ਆ, ਬਰੀਕ ਬਰੂਕ ਬਹੁਤ ਹੈਗੀ ਤੇ ਹੁਣ ਵੀ ਕਰੂਗੀ।
ਹੂੰ ਸਹੀ ਆ। ਹੂੰ
ਕੱਲ ਕਰ ਵੀ ਬੰਦਿਆਂ ਨੇ ਪੰਦਰਾਂ ਨੇ ਚਾਦਰਾਂ ਨੀਵੀਆਂ ਸੀ, ਸਾਂਭੀ ਘੱਟ, ਧੁੱਪ ਨਾਲ ਭੈੜੀ ਪਾਤੀ ਵਹਿੜ।
ਹੂੰ ਸਾਂਭੀ ਘੱਟ। ਹੂੰ
ਵਹਿੜ ਦੀਆਂ ਬਰੀਕੀਆਂ ਤੇ ਅੰਗ ਉਂਗ ਕੋਈ ਅੰਤ ਨਹੀਂ ਸੀ ਵਹਿੜ ਦਾ।
ਸਹੀ ਗੱਲ ਆ ਬਾਈ।
ਆਪਾਂ ਦਿੱਤੀ ਵੀ ਛਿਆਨਵੇਂ ਹਜ਼ਾਰ ਦੀ ਸੀ।
ਠੀਕ ਆ ਬਾਈ। ਹੂੰ ਲੈ ਬਾਈ ਤੋਰਾ ਚੈੱਕ ਕਰ ਲਓ, ਅਡਰ ਚੰਗਾ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ?
ਚੁਆਈ ਇੱਕ ਨੰਬਰ ਇੱਕ ਸੌ ਇੱਕ ਆਪਾਂ ਚੁਆਈ।
ਲੈ ਬਾਈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਜੀ। ਠੰਡੀ ਠੁੰਡੀ ਬਾਈ ਕਹਿੰਦਾ ਫੁੱਲ ਆ।
ਇਹ ਤਾਂ ਕਿਸੇ ਸਮਾਈ ਵਾਲੇ ਘਰੇ ਬਾਗੀ ਡਾਕਟਰ, ਇਹ ਤਾਂ ਤੂੰ ਐ ਮੰਨ ਲਈ ਪਲੂਣ ਵਹਿੜ ਬਣ ਜੂ ਜੇ ਬੰਦਾ ਪਾਊਡਰ ਪਾਡਰ ਛਿੱਟਣ ਵਾਲਾ ਹੋਇਆ।
ਹੂੰ ਠੀਕ ਆ।
ਨਾਲੇ ਦੁੱਧ ਸਤਾਰਾਂ ਅਠਾਰਾਂ ਕਿਲੋ ਚੂ ਚੋਣ ਦਾ ਤਾਂ ਵੱਛੀ ਦਾ ਅੰਤ ਕੋਈ ਨਹੀਂ।
ਹੂੰ ਠੀਕ ਆ।
ਮੂੰਹ ਮੱਥੇ ਦੀ ਬਹੁਤ ਸੁਨੱਖੀ ਆ, ਕਿਉਂ ਇੱਕ ਤਾਂ ਰੁੱਤ ਬਦਲ ਗਈ ਹੁਣ, ਇੱਕ ਨਾਲੇ ਹੁਣ ਗੱਭਣ ਵੀ ਪੱਕੀ ਰਹਿ ਜੂ ਵਹਿੜ।
ਹੂੰ ਠੀਕ ਆ। ਤੇ
ਬਾਕੀ ਆਪਾਂ ਇਹਦਾ ਜਿਹੜਾ ਭਾਅ ਹੈ, ਭਾਅ ਇਹਦਾ ਆਪਾਂ ਵੱਛੀਆਂ ਵਾਲੀ ਦੇ ਦਾਂਗੇ।
ਹੂੰ ਠੀਕ ਆ। ਵੱਛੀਆਂ ਦੇ ਮੁੱਲ ਚ ਬਾਈ ਕਹਿੰਦਾ ਦੁੱਧ ਵਾਲੀ ਵੈੜ ਦੇ ਦਿਆਂਗੇ ਚੌਦਾਂ ਚੌਦਾਂ ਲੀਟਰ।
ਹਾਂ ਹਾਂਜੀ ਹਾਂ ਚੌਦਾਂ।
ਚੌਦਾਂ ਲੀਟਰ ਕਹਿਣ ਵਾਲਾ ਨਹੀਂ, ਚੋਣ ਵਾਲਾ ਹਾਜ਼ਰ ਆ, ਭਾਵੇਂ ਦੋ ਡੰਗ ਚੋ ਕੇ ਲੈ ਜਾਓ ਤਾਂ ਵੀ ਕੋਈ ਚੱਕਰ ਨਹੀਂ। ਬਾਈ ਕਹਿੰਦਾ ਸਵਾਦ ਆਊ, ਲੀਟਰ ਘੱਟ ਦੱਸੂਗਾ, ਲੀਟਰ ਵੱਧ ਚੋਊ ਆ ਕੇ ਬੰਦਾ, ਕਹਿੰਦੇ ਬਾਈ।
ਹਾਂ ਆ ਤਾਂ ਊਂ ਮੰਨ ਲਾ ਵੀ ਪੈਰਾਂ ਪੂਰਾਂ ਦੀ ਦਸ਼ਾ ਕੱਢੀ ਪਈ ਸੀ, ਕੱਲ ਬੱਤ ਬੁੱਤ ਕਰਾਇਆ ਪੈਰ, ਵਹਿੜ ਦੁੱਗਣਾ ਤੋਰਾ ਬਣਾ ਗਈ।
ਹੂੰ ਠੀਕ ਆ। ਹੂੰ
ਤੇ ਮੰਨ ਲਓ ਵੀ ਜਿਹੜਾ ਇਹਦਾ ਮੁੱਲ ਹੈ ਛੱਤੀ ਹਜ਼ਾਰ ਰੁਪਏ ਦੀ ਵਹਿੜ ਦੇ ਦਾਂ।
ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਛੱਤੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾ, ਐਂ ਬਹਿ ਜਾ ਲੈ।
ਇਹ ਤਾਂ ਭਾਵੇਂ ਯਾਰ ਜਵਾਕ ਚੋਲੇ ਪੰਜ ਸਾਲ ਦਾ ਲੈ।
ਠੀਕ ਆ ਬਾਈ, ਬਾਹਲੀ ਚੰਗੀ ਚਵਾਈ ਆ ਹਨਾ, ਮੋਟਾ ਮੋਟਾ ਚੋਣ ਆ।
ਮੈਂ ਕਿਹਾ ਦੁੱਧ ਵੀ ਇਹਦਾ ਐ ਨਹੀਂ, ਇੱਕ ਤੈਨੂੰ ਹੋਰ ਦੱਸਦਾ ਨਾ ਵੀ ਇਹ ਚਾਪਾਂ ਨੂੰ ਐ ਪੀਲਾ ਜਿਹਾ ਦੁੱਧ ਨਹੀਂ, ਮੱਝਾਂ ਵਰਗਾ ਦੁੱਧ ਆ ਇਹਦਾ।
ਹੂੰ ਠੀਕ ਆ, ਓਕੇ। ਸੰਘਣਾ ਦੁੱਧ ਆ ਪੂਰਾ।
ਹਾਂ, ਸਾਢੇ ਚਾਰ ਫੈਲ ਦਾ ਲੈ।
ਹੂੰ ਲੈ ਬਾਹਲੀ ਚੰਗੀ ਚਵਾਈ ਆ ਨਾ, ਬਾਹਲਾ ਚੰਗਾ ਚੋਣ ਲੱਗਿਆ, ਕਿਆ ਬਾਤ ਆ।
ਮੈਂ ਕਿਹਾ ਅੰਤ ਹੀ ਕੋਈ ਨਹੀਂ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਨਾਲੇ ਹਲੇ ਪਸਮਾਈ ਨਹੀਂ, ਜਦੋਂ ਪਸਮਾ ਲਾ ਉਹ ਤਾਂ ਸਵਾਦ ਆ ਜਾਂਦਾ ਚੋਣ ਦਾ।
ਠੀਕ ਆ ਬਾਈ। ਹੂੰ ਮੁੱਲ ਵੀ ਜਮਾਂ ਜਾਇਜ਼ ਆ, ਛੱਤੀ ਹਜ਼ਾਰ ਦੀ ਵਹਿੜ ਦੇ ਦਾਂਗੇ ਬਾਈ ਕਹਿੰਦਾ।
ਮੁੱਲ ਕਿਹੜਾ ਲੈਂਦਾ ਡਾਕਟਰ ਯਾਰ, ਹੁਣ ਅਗਲਾ ਉਸ ਤਰ੍ਹਾਂ ਵੱਛੀਆਂ ਦੇ ਮੰਗੀ ਜਾਂਦਾ, ਜਿਹਨੇ ਪਾਲਣੀ ਆ ਸਾਂਭਣੀ ਆ।
ਸਹੀ ਗੱਲ ਆ ਬਾਈ।
ਮੈਂ ਵਾਅਦੇ ਨਾਲ ਕਹਿਣਾ, ਨਾਲੇ ਤਾਂ ਗਾਂ ਬਣ ਜੂ ਅਗਲੇ ਕੋਲੇ, ਨਾਲੇ ਦੁੱਧ ਪੰਦਰਾਂ ਸਤਾਰਾਂ ਕਿਲੋ ਦੁੱਧ ਚੋਈ ਜਾਊਗਾ।
ਹੂੰ ਹੂੰ ਅੱਗੇ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਮੰਨ ਲਓ ਤੀਜਾ ਸੂਆ ਸੂ,
ਕਿੰਨੇ ਕੁ ਦਿਨ ਲਊ ਇਹ?
ਇਹਦੇ ਦਿਨ ਚਾਰ ਵੱਧ ਲਏ ਘੱਟ ਲਏ, ਅੱਠ ਤਰੀਕ ਨੂੰ ਦਿਨ ਪੂਰੇ ਹੁੰਦੇ।
ਠੀਕ ਆ ਬਾਈ। ਕਿੰਨਾ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਮੰਨ ਲਓ ਵੀ ਪਿਛਲਾ ਇਹਦਾ ਛੱਬੀ ਕਿਲੋ ਦਾ।
ਹੂੰ ਓਕੇ ਬਾਈ। ਲੇਵਾ ਲੂਆ ਬੜਾ ਚੰਗਾ ਹਨਾ,
ਵਾਲਾ ਲੇਵਾ ਤੇ ਥਣ ਦਾ ਅੰਤ ਹੀ ਕੋਈ ਨਹੀਂ।
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਰਹੇ।
ਚੂਨੀ ਆ ਕੱਚੀ ਵੀ ਕਿਹੜੀ ਰਹੇਗੀ, ਪੰਜ ਸੱਤ ਦਿਨ ਦੀ ਕੱਚੀ ਹੈ।
ਲੈ ਹਾਂ, ਪੰਜ ਸੱਤ ਦਿਨ ਕੋਈ ਚੱਕਰ ਨਹੀਂ।
ਥਣ ਥੁਣ ਬਹੁਤ ਸਾਊ ਸੀਲ ਦਾ ਨਹੀਂ ਅੰਤ ਕੋਈ।
ਵੱਡੀ ਨਾੜ ਨੂੜ ਦੇਖੋ ਬਾਈ, ਇੱਕ ਨੰਬਰ।
ਤੇ ਆਰਡਰ ਦਾ ਤੂੰ ਐ ਮੰਨ ਲੈ ਵੀ ਲੈ, ਆਰਡਰ ਤਾਂ ਵੈੜ ਥੱਲੇ ਬਹੁਤ ਪੋਲੀ ਪਈ ਆ, ਜਦੋਂ ਨੂੰ ਸੂਣਾ ਸਵਾਦ ਗਾਂ ਲੈ।
ਹੂੰ ਬੜੀ ਪੋਲੀ ਪਈ ਆ ਅਜੇ ਹਨਾ। ਹੂੰ ਠੰਡੀ ਬਾਹਲੀ ਆ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਕੁੰਡੀ ਦਾ ਬਰੀਕੀ ਕਿੰਨੀ ਆ ਬੱਚੀ, ਪਲੀ ਵੀ ਐ ਥਣ ਵਰਗੀ ਪਈ ਆ,
ਕੋੜਾ ਦੇਖ ਬਾਈ ਕਿੰਨੀ ਚੌੜੀ ਚੌੜੀ। ਹੂੰ ਸਹੀ ਗੱਲ ਆ। ਖੋਲ ਦੇ ਮਾੜੀ, ਤੋਰ ਦੇ ਬਾਈ। ਕੱਦ ਵੀ ਚੰਗਾ, ਪਲੀ ਵੀ ਚੰਗੀ ਆ, ਥਣ ਵੀ ਬਹੁਤ ਚੰਗਾ, ਹੱਥੀ ਚੋਲਾ ਚਾਹੇ ਮਸ਼ੀਨ ਨਾਲ ਚੋਲਾ, ਇੱਕ ਨੰਬਰ ਥਣ ਲੱਗਿਆ। ਫੇਸ ਦੀ ਬਿਊਟੀ ਵੀ ਕਰਮਾਂ ਦੀ ਚੰਗੀ ਆ ਬਾਈ।
ਫੜੀ ਫੜੀ ਨਹੀਂ ਰਹਿੰਦੀ ਗਾ।
ਢਾਂਚਾ ਬਹੁਤ ਕਮਾਲ ਆ ਹਨਾ ਬੈਡ ਦਾ ਬਾਈ।
ਹਾਂ, ਢਾਂਚਾ ਦਾ ਬੜਾ ਕਮਾਲ ਹੈ, ਫੜੀ ਨਹੀਂ ਰਹਿੰਦੀ।
ਹੂੰ ਲੈ ਕਿਆ ਬਾਤ ਆ। ਕੱਚੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ ਬਾਈ।
ਖੜ ਜਾ ਪੁੱਤ।
ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ ਨਾ, ਪੰਡਾਂ ਲਾ ਦੂ ਬਾਈ ਜਿੱਦੇ ਤਿਆਰ ਹੋ ਗਈ ਬੈੜ, ਕਿ ਨਹੀਂ?
ਹਾਂਜੀ ਹਾਂ, ਐਤਕੀ ਮੈਂ ਕਹਿੰਦਾ ਦੁੱਧ ਹੀ ਅਠਾਈ ਕਿਲੋ ਦੇ ਦੂਗਾ
ਤੇ ਹੈ ਵੀ ਮੰਨ ਕੇ ਚੱਲ ਗਿਫਟ ਹੀ ਆ ਦੀਵਾਲੀ ਦਾ ਹਨਾ।
ਜਮਾਂ ਟੌਪ।
ਮੁੱਲ ਬਾਈ ਨੇ ਜਮਾ ਜਾਇਜ਼ ਦੱਸਿਆ, ਕੀ ਮੁੱਲ ਆ ਫਿਰ ਜਾਇਜ਼?
ਇੱਕ ਤੈਨੂੰ ਹੋਰ ਦੱਸਦਾ ਨਾ ਵੀ ਬੱਚੀ ਦੇਣੀ ਆ ਬਹੁਤ ਟੌਪ ਦੀ ਨੇ, ਜਰਸੀ ਬੱਚੀ ਦਾ ਟੀਕਾ।
ਹੂੰ ਅੱਛਾ।
ਹਾਂ,
ਹੂੰ
ਮੁੱਲ ਬਸ ਆਪਾਂ ਪਚਵੰਜਾ ਹਜ਼ਾਰ ਚੋਂ ਮਾਨਤਾਨ ਕਰਦਾ ਆ, ਕੋਈ ਆਹ ਭਾ ਦੇ ਕੇ ਦਿਖਾ ਦੇ ਇਹ ਜੀ ਗਾਂ ਦਾ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਪਚਵੰਜਾ ਹਜ਼ਾਰ ਚ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ।
ਨਾਲੇ ਆ ਕੇ ਅਗਲਾ ਦੀ ਐਨ ਸੋਨੇ ਵਾਂਗੂ ਟਣਕਾ ਲੇ।
ਹੂੰ ਸਹੀ ਗੱਲ ਆ ਬਾਈ।
ਦੇਣੀ ਪਚਵੰਜਾ ਦੀ ਕਿਸੇ ਨੇ ਦੇਣੀ ਤਾਂ ਕੀ ਹੈ, ਇਹੋ ਜੀ ਗਾਂ ਦਾ ਪਚਵੰਜਾ ਕੋਈ ਮੁੱਲ ਹੀ ਕਰਕੇ ਦਿਖਾ ਦੇ, ਤੂੰ ਨਿੱਤ ਵੀਡੀਓ ਪਾਉਣਾ।
ਹੂੰ ਸਹੀ ਗੱਲ ਆ ਬਾਈ, ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਆਹ ਮੁੱਲ ਨਹੀਂ ਮਿਲਣਾ।
ਫੜ ਵੀ ਰੱਸਾ, ਝੋਲ ਦੇਖ ਵੱਛੀ ਦੇ ਥੱਲੇ ਝੋਲ, ਤੇ ਪਿੱਠ ਪੁੜਾ ਦੇਖ ਲੈ, ਝੋਲ ਦੇਖ ਆ, ਐਵੇਂ ਅਗਲਾ ਕਹਿ ਹੀ ਦਿੰਦਾ ਹੈਗਾ।
ਹੂੰ ਖਿੱਚੀ ਬਾਈ, ਲੈ ਲੈ ਕਿਆ ਬਾਤ, ਬਾਹਲੀ ਬਣੂਗੀ ਬਾਈ ਜਿਹੜੇ ਹਿਸਾਬ ਨਾਲ ਤਿਆਰੀ ਹੈ।
ਹਾਂ, ਲੋਕ ਸਵਾ ਸਵਾ ਲੱਖ ਮੰਗੀ ਜਾਂਦੇ ਏਡੀਆਂ ਏਡੀਆਂ ਵਹਿੜਾਂ ਦਾ।
ਸਹੀ ਗੱਲ ਆ ਬਾਈ, ਆਹ ਭਾਅ ਨਹੀਂ ਮਿਲਣਾ ਬਾਈ, ਇਹ ਤਾਂ ਮੌਕਾ ਹੀ ਆ ਬਸ,
ਹਾਂ, ਜਿਹਨੇ ਪਾਉਣਾ ਹੈਗਾ ਚਾਰ ਮਹੀਨਿਆਂ ਚ ਤਿੰਨਾਂ ਚ ਫ੍ਰੀ ਹੈ।
ਜਮਾ ਮੌਕਾ ਮੌਕਾ ਜਮਾ।
ਹਾਂ, ਦੋ ਦੋ ਪੰਦਰਾਂ ਤੇ ਪੈਸੇ ਉਹਦੇ ਪੂਰੇ ਕਰ ਦੂ।
ਤੇ ਆ ਬੱਚੀ ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ ਇਹ ਵੱਛੀ ਨਗੀਨਾ, ਇਹਦੀ ਵੱਛੀ ਦੀ ਕੱਦ ਕੁੱਦ ਵਿਖਾ ਦੇ ਪਹਿਲਾਂ।
ਹੂੰ ਹੂੰ।
ਤੇ ਥਣਾਂ 'ਚ ਕੋਈ ਫੋੜ ਸਾਂਗ ਨਹੀਂ।
ਹੂੰ।
ਸਲੋ ਮੈਨ ਦੀ ਆ।
ਓਕੇ।
ਹਾਂਜੀ।
ਤੇ ਕਿੰਨੀ ਉਮਰ ਕਿੰਨੀ ਹੋ ਗਈ?
ਉਮਰ ਇਹਦੀ ਗਿਆਰਾਂ ਮਹੀਨੇ ਆ।
ਠੀਕ ਆ।
ਇੱਕ ਇੱਕ ਟੀਕਾ ਬਸ ਇੱਕ ਗੱਟਾ ਖਾ ਕੇ ਟੀਕਾ ਭਰਾ ਲੂ।
ਝੋਲੀ ਕਿਵੇਂ ਆ? ਹੂੰ, ਸੀਮਨ ਲੈ ਲਓ ਹਨਾ। ਝੋਲੀ ਇੱਕ ਨੰਬਰ ਹੈ ਨਾ।
ਹਾਂ, ਇੱਕ ਨੰਬਰ ਝੋਲੀ ਵਾਲਾ।
ਚਾਰ ਥਣ, ਬਰੀਡ ਫੁੱਲ। ਲੈ ਕਿਆ ਬਾਤ ਆ। ਫੇਸ ਦਿਖਾ ਦੇ ਕਰਮ ਵਾਲੀ ਦਾ, ਬਿਊਟੀ ਵਾਲੀ ਆ ਯਾਰ ਬੱਚੀ ਤੇ ਹਨਾ।
ਹਾਂ, ਉਰੇ ਨੂੰ ਕਰ ਪੁੱਤ ਓਏ।
ਲੈ ਦੇਖੀ, ਫੇਸ ਦੀ ਬਿਊਟੀ ਦੇਖੋ, ਕਮਾਲ ਦੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ।
ਦੰਦ ਆਪਾਂ ਵਿਖਾਈ ਦਈਏ, ਅਗਲੇ ਦੀ ਸ਼ੱਕ ਨਿਕਲ ਜਾਂਦੀ ਹੈ।
ਦਿਖਾ ਦੋ ਕੋਈ ਨੀ। ਹੂੰ, ਖੀਰੀ ਆ ਦੰਦੋਂ?
ਦੱਬ ਮੂੰਹ ਚੱਕਦਾ ਜਮਾ ਜੀ ਜਮਾ ਲੈ ਦੁੱਧ ਦੇ ਦਾ।
ਲੈ ਦਿਖਾ ਦੇ, ਜਮਾ ਖੀਰੀ ਆ। ਓਕੇ ਆ ਬਈ, ਦੰਦੋਂ ਖੀਰੀ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਿਊਟੀ ਆ, ਕੁਆਲਿਟੀ ਇੱਕ ਨੰਬਰ, ਪ੍ਰਿੰਟ ਪ੍ਰਿੰਟ ਬੜਾ ਚੰਗਾ। ਲੈ ਤੋਰ ਦੇ ਮਾੜੀ।
ਕੱਦ ਵੇਖ ਵੱਛੀ ਦਾ, ਇੱਕ ਗੱਟਾ ਕੋਈ ਫੀਡ ਦਾ ਪਾ ਦੇ ਤਾਂ ਗੱਲ ਕਰ ਵੀ ਥੋੜੀ ਜੀ
ਹਾਂ, ਕੱਦ ਬਹੁਤ ਆ ਬਈ। ਹੂੰ,
ਬੰਦਾ ਸਾਂਭਣ ਵਾਲਾ ਹੈ ਨਹੀਂ ਸੀ, ਉਹਨਾਂ ਦੇ ਕੋਈ ਸੀਰੀ ਸੁਰੀ ਹਟ ਗਿਆ ਤੇ ਵੱਛੀ।
ਠੀਕ ਆ। ਹੂੰ, ਪਰ ਇੱਕ ਚੀਜ਼ ਆ ਯਾਰ ਹਨਾ, ਕਿ ਨਹੀਂ, ਡਾਇਮੰਡ ਪੀਸ ਆ।
ਹਾਂਜੀ, ਹਾਂ,
ਤੇ ਮੁੱਲ ਵੀ ਬਾਈ ਨੇ ਦੱਸਿਆ ਸੀ ਵੀਡੀਓ ਸ਼ੁਰੂ ਕਰਨ ਤੋਂ ਮੈਨੂੰ, ਜਮਾਂ ਜਾਇਜ਼ ਮੁੱਲ ਦੱਸਣਾ। ਤੇ ਲੈ ਫਿਰ ਦੱਸ ਦੇ ਬਾਈ ਮੁੱਲ ਇਹਦਾ ਜਾਇਜ਼।
ਇਹਦਾ ਬਸ ਆਪਾਂ ਸਾਢੇ ਬੱਤੀ ਹਜ਼ਾਰ ਚੋਂ ਮਾਨਤਾਨ ਕਰ,
ਸਾਢੇ ਬੱਤੀ ਹਜ਼ਾਰ ਚ ਮਾਨਤਾਨ ਹੋ ਜੂਗਾ। ਜਮਾਂ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ।
ਕੋਈ ਚਾਲੀ ਨਹੀਂ, ਕੋਈ ਪੰਤਾਲੀ ਨਹੀਂ। ਲੋਕ ਤੈਨੂੰ ਪਤਾ ਇਹੋ ਜਿਹੀਆਂ ਵੱਛੀਆਂ ਦਾ ਪਚਵੰਜਾ ਪਚਵੰਜਾ ਹਜ਼ਾਰ ਮੰਗਦੇ।
ਹੂੰ, ਹੀਰਾ ਇੱਕ, ਸਹੀ ਗੱਲ ਆ।
ਹੀਰਾ ਹੀਰਾ ਜਿਹਨੇ ਪਾਲ ਲਈ। ਹਾਂ,
ਜਮਾ ਡਾਇਮੰਡ ਪੀਸ ਆ ਬਾਈ, ਜਮਾ ਖਿੱਚ ਕੇ ਮੁੱਲ ਆ, ਆਹ ਮੁੱਲ ਨਹੀਂ ਮਿਲਣਾ ਕੋਈ ਨਹੀਂ, ਮਾਨਦਾਨ ਵੀ ਵਿੱਚੋਂ ਹੋ ਜਾਊਗਾ ਮੌਕੇ ਤੇ।
ਕੁਆਲਿਟੀ ਨਹੀਂ ਮਿਲਦੀ ਇੰਨੀ ਬੱਚੇ ਦੀ।
ਹਾਂ, ਕੁਆਲਿਟੀ ਨਹੀਂ ਮਿਲਣੀ।
ਅਗਲਾ ਕਹਿ ਦਿੰਦਾ ਆਪਾਂ ਤਾਂ ਦੇਖ ਲੈਨੇ ਆ ਕੁਆਲਿਟੀ ਟੌਪਰ ਤੇ ਬੱਚਾ ਲੈਨੇ ਆ ਕੱਲਾ ਕਹਿੰਦਾ।
ਹੂੰ ਹੂੰ, ਸਹੀ ਗੱਲ ਆ ਬਾਈ। ਮੁੱਲ ਯਾਰ ਅੱਜ ਬਾਈ ਨੇ ਸਾਰੀਆਂ ਦੀ ਜਾਇਜ਼ ਰੱਖਿਆ।
ਆਪਣੇ ਵੀਡੀਓ ਦੇ ਵਿੱਚ ਇੱਕ ਦੋ ਤੇ
ਹੁਣ ਆ ਬੱਚੀ ਆ ਸਾਢੇ ਬੱਤੀ ਦੀ, ਮਾਨਤਾਨ ਹੋ ਕੇ ਜਮਾ ਜਾਇਜ਼ ਰੇਟ ਹੋ ਜਾਣਾ। ਤੇ ਆਹ ਬੈੜ ਆ ਪਚਵੰਜਾ ਹਜ਼ਾਰ ਦੀ, ਜਮਾ ਖਿੱਚ ਕੇ ਮੁੱਲ, ਤੇ ਇਹਦਾ ਮੁੱਲ ਛੱਤੀ ਹਜ਼ਾਰ ਆ। ਦੁੱਧ ਬਾਈ ਕਹਿੰਦਾ ਚੌਦਾਂ ਲੀਟਰ ਹਾਜ਼ਰ ਆ ਬਾਈ। ਠੀਕ ਆ ਕਿ ਨਹੀਂ? ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ ਬਾਈ। ਇੱਕ ਬੈੜ ਬਾਈ ਕੋਲੇ ਕੱਚੀ ਆ। ਆ ਕਿੰਨੇ ਕੁ ਦਿਨ ਲਊਗੀ ਬਾਈ?
ਇਹ ਦਿਨ ਮੈਂ ਨਾ ਕਹਿੰਦਾ ਲੈ ਜੂਗਾ ਅੱਠ ਨੌ।
ਅੱਠ ਨੌ ਕੁ ਦਿਨ ਲਊ ਹਨਾ।
ਹਾਂਜੀ, ਜਿਹਦਾ ਕੋਈ ਚਾਹਵਾਨ ਹੋਏ ਇਹਦਾ ਆਪਾਂ ਉਹੋ ਜਿਹੇ ਹਿਸਾਬ ਨਾਲ ਫੋਨ ਤੇ ਮੁੱਲ ਕਰਾਂਗੇ।
ਤੇ ਹੂੰ, ਫੋਨ ਤੇ ਹੋ ਜਾਇਜ਼ ਹੀ ਹੋਊਗਾ, ਜਿਵੇਂ ਉਹ ਮੁੱਲ ਜਾਇਜ਼ ਆ ਉਵੇਂ ਮੁੱਲ ਇਹਦਾ ਜਾਇਜ਼ ਹੋਊਗਾ, ਖਿੱਚ ਕੇ ਮੁੱਲ ਹੋਊਗਾ ਜੀ।
ਹਾਂ, ਬਾਕੀ ਵੀਡੀਓ ਮੰਗਾ ਲੈ ਲੋਕਲ ਵਾਲਾ, ਬਸ ਉਹ ਕੋਈ ਜਾਇਜ਼ ਹੋਊਗਾ।
ਧੰਨਵਾਦ।